ਕਰਨਾਟਕਾ 'ਚ ਜੀਰੀ ਦੇਖ ਲਓ, ਜੀਰੀ ਵੱਢ ਕੇ ਜੀਰੀ। ਜੀਰੀ ਜੀਰੀ ਵਾਲਾ ਏਰੀਆ ਆ ਗਿਆ ਸਾਰਾ ਕਰਨਾਟਕਾ। ਉਹ ਤਾਂ ਜੀਰੀ ਉਹ ਜੀਰੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ। ਤੇ ਬਾਕੀ ਬਾਈ ਮਾਫੀ ਚਾਹੁੰਦੇ ਆ, ਇੰਨੇ ਦਿਨ ਬਲੌਗ ਨਹੀਂ ਆਇਆ। ਉਹਦਾ ਕਾਰਨ ਲੋਹੜੀ ਵਾਲੇ ਦਿਨ ਆਪਣਾ ਫੋਨ ਮਸ਼ੀਨ ਦੇ ਵਿੱਚ ਨੂੰ ਨਿਕਲ ਗਿਆ। ਸਮਝ ਨਹੀਂ ਆਈ ਕੀ ਹੋਇਆ ਕੀ ਨਹੀਂ, ਪਤਾ ਨਹੀਂ ਲੱਗਿਆ। ਲਾਣੇਦਾਰ ਨੇ ਦੇਖਿਆ ਪਿੱਛੇ ਵੀ ਫੋਨ ਨਿਕਲ ਗਿਆ ਤੇਰਾ ਉੱਧਰ ਨੂੰ। ਉਹਦੇ ਪਹਿਲਾਂ ਸਕਰੀਨ ਜੀ ਮਿਲੀ, ਫਿਰ ਉਹਦੇ ਹੋਰ ਸੰਦ ਭਾਂਡੇ ਸਪੇਅਰ ਪਾਰਟ ਆ ਜਿਹੜਾ ਉਹ ਮਿਲਿਆ, ਲੱਭਿਆ, ਸਿਮ ਲੱਭਿਆ ਨਹੀਂ। ਫਿਰ ਸਿਮ ਫੋਨ ਨਵਾਂ ਲਿਆ, ਫਿਰ ਸਿਮ ਕਢਵਾਇਆ, ਦੋ ਦਿਨ ਬਾਅਦ ਫਿਰ ਸਿਮ ਚੱਲਿਆ। ਫੇਰ ਜਾ ਕੇ ਤੇ ਆਪਾਂ ਬਾਈ ਹੁਣ ਪਹੁੰਚ ਗਏ ਆ ਆਂਧਰਾ। ਆਂਧਰਾ ਆ ਗਏ ਜੀ ਆਪਾਂ ਨੂੰ ਹੋ ਗਏ ਤਿੰਨ ਦਿਨ, ਤਿੰਨ ਚਾਰ ਦਿਨ ਹੋ ਗਏ। ਤਰੀਕ ਹੋ ਗਈ ਅੱਜ ਵੀਹ ਜਨਵਰੀ ਦੋ ਹਜ਼ਾਰ ਪੱਚੀ, ਟਾਈਮ ਹੋ ਗਿਆ ਨੌ ਵੱਜ ਗਏ ਸਵੇਰ ਦੇ। ਫੇਰ ਵੀਰੇ ਮਾਫੀ ਚਾਹੁੰਦੇ ਆ, ਦਸ ਦਿਨ ਹੋ ਗਏ ਮੈਨੂੰ ਲੱਗਦਾ ਗਿਆਰਾਂ ਵੀਡੀਓ ਪਾਈ ਨੂੰ। ਤੇ ਉਰੇ ਬਸ ਲੱਗਿਆ ਚਲਾਉਣ ਹਰ ਹਰ ਚੱਜ ਦਿਨ ਤਾਂ ਵਿਹਲੇ ਬੈਠੇ ਰਹੇ ਆ ਤਿੰਨ ਦਿਨ। ਤੇ ਆਪਣਾ ਡਰਾਈ ਗਿਆ ਪਿੰਡ ਨੂੰ, ਉਹ ਆਊਗਾ ਦਸ ਕੁ ਦਿਨ ਬਾਅਦ।
ਉਦੋਂ ਬਾਅਦ ਉਹ ਚਾਹੂਗਾ ਹੁਣ ਚਨਿਆਂ ਚ ਉਹਦੇ ਦਸ ਕੁ ਦਿਨ ਤੱਕ ਚੱਲਣੇ ਆ। ਵੀਹ ਹੋ ਗਈ ਅੱਜ, ਪਹਿਲੀਆਂ ਤਰੀਕਾਂ 'ਚ ਚਨੇ ਚੱਲਣਗੇ। ਹੁਣ ਆਪਾਂ ਅੱਜ ਉਰੇ ਚਲਾਵਾਂਗੇ, ਹਰ ਹਰ 'ਚ ਸਟਾਰਟ ਕਰਨੀ ਆ ਉਰੇ। ਦੇਖਦੇ ਆ ਕਿੰਨੇ ਕੁ ਦਿਨ ਲੱਗਣਗੇ ਹਰ ਹਰ 'ਚ। ਉਰੇ ਜਿੱਥੇ ਏਰੀਏ 'ਚ ਆਪਾਂ ਖੜੇ ਆ ਆਂਧਰਾ ਦੇ 'ਚ, ਉਰੇ ਆਪਣੀ ਉਹ ਮਸ਼ੀਨ ਆ। ਉਰੇ ਹਜੇ ਕੋਈ ਮਸ਼ੀਨ ਨਹੀਂ ਆਈ। ਆਉਣਗੇ ਉਹ ਮਸ਼ੀਨ, ਮਸ਼ੀਨਾਂ ਕਹਿੰਦਾ ਬਹੁਤ ਆਉਣਗੀਆਂ। ਏਜੰਟ ਕਹਿੰਦਾ ਵੀ ਜਿਹਨਾਂ ਨੂੰ ਪਤਾ ਵੀ ਲੇਟ ਚੱਲਦੇ ਆ, ਫਰਵਰੀ 'ਚ ਮਸ਼ੀਨਾਂ ਆ ਜਾਣੀਆਂ ਉਰੇ। ਮੰਨ ਲਓ ਵੀ ਦਸ ਦਿਨ ਤੱਕ, ਹਫ਼ਤੇ ਤੱਕ ਮਸ਼ੀਨਾਂ ਆਉਣੀਆਂ ਸ਼ੁਰੂ ਹੋ ਜਾਣੀਆਂ। ਉਦੋਂ ਤੱਕ ਉਦੋਂ ਹਰ ਹਰ ਦਾ ਨਿਬੜ ਜੂਗਾ ਉਦੋਂ ਤੱਕ। ਤੇ ਆਪਣਾ ਕਰਨਾਟਕ ਦਾ ਸੀਜ਼ਨ ਰਿਹਾ ਬਹੁਤ ਵਧੀਆ। ਫੋਨ ਦਾ ਤੁਹਾਨੂੰ ਦਿਖਾਉਣੇ, ਉੱਪਰ ਹੀ ਪਿਆ ਮੋਬਾਈਲ, ਦਿਖਾਉਣੇ ਵੀ ਤੁਹਾਡਾ ਕਿਆ ਬਣਿਆ ਵਾ ਉਹਦਾ। ਉਹ ਮੈਂ ਤੁਹਾਨੂੰ ਦੱਸ ਉੱਪਰ ਚੜ੍ਹ ਕੇ ਦਿਖਾਉਣਾ ਵੀ ਕਿੱਥੇ ਚਾਰਜ ਲਾਇਆ ਵਾ ਤੇ ਅੱਗੇ ਵੀ ਲਾ ਕੇ ਰੱਖਦੇ ਆ, ਰੱਬ ਜਾਣੇ ਕੀ ਹੋਇਆ ਕੀ ਨਹੀਂ। ਨਵੇਂ ਸਾਲ ਵਾਲੇ ਦਿਨ ਫੁੱਟੀ ਸਕਰੀਨ, ਲੋਹੜੀ ਵਾਲੇ ਦਿਨ ਤਾਂ ਖਤਮ ਹੀ ਹੋ ਗਿਆ ਫੋਨ। ਖੜੇ ਪੈਰ ਫੋਨ ਲੈਣਾ ਪਿਆ, ਸਰਦਾ ਨਹੀਂ ਬਾਈ ਫੋਨ ਬਿਨਾਂ। ਤੇ ਮੇਰਾ ਵੀਰ ਇੱਕ ਹੋਰ, ਜਿਨ੍ਹਾਂ ਕੋਲ ਆਪਣਾ ਨੰਬਰ ਆ, ਉਹ ਮੇਰਾ ਵੀਰ ਮੈਨੂੰ WhatsApp ਤੇ ਹੈਲੋ ਦਾ ਮੈਸੇਜ ਕਰਕੇ ਆਪਣਾ ਨਾਮ ਤੇ ਕਿੱਥੇ ਦੇ ਰਹਿਣ ਵਾਲੇ ਆ ਮੈਸੇਜ ਕਰ ਦਿਓ ਬਾਈ। ਨੰਬਰ ਹੈਗੇ ਸੀਗੇ ਕਾਫੀ ਜਾਣੇ ਦੇ, ਹਾਂ ਉਹ ਮੈਨੂੰ ਲੱਗਦਾ ਵੀ ਆਈ ਕਲਾਊਡ 'ਚ ਰਹਿ ਗਏ, ਜੀਮੇਲ 'ਚ ਨਹੀਂ ਗਏ ਨੰਬਰ। ਹੁਣ ਆਪਾਂ ਨੇ ਸੈਮਸੰਗ ਦਾ ਫੋਨ ਲਿਆ, ਇਹ 'ਚ ਫੋਨ ਨੰਬਰ ਆਏ ਨਹੀਂ ਹੈਗੇ ਅੱਧੇ। ਨੰਬਰ ਮੈਂ ਬੋਲ ਦਿੰਦਾ, ਅਠਾਨਵੇਂ ਅਠੱਤਰ ਸਤਾਸੀ ਸੋਲਾਂ ਚੌਂਹਠ, nine eight seven double eight seven one double six four. ਇਹ ਨੰਬਰ ਤੇ ਜਿਨ੍ਹਾਂ ਕੋਲ ਮੇਰੇ ਕੋਲ ਬਾਈਆਂ ਨਾਲ ਆਪਣੀ ਗੱਲ ਹੁੰਦੀ ਰਹਿੰਦੀ ਆ, ਉਹ ਜਿਹਨੇ ਹੋਰ ਨੇ ਵੀ ਭੇਜਣਾ ਆਪਣਾ ਨਾਮ ਤੇ ਲਿਖ ਕੇ ਭੇਜ ਦਿਓ, ਕਿੱਥੇ ਦੇ ਰਹਿਣ ਵਾਲੇ ਆ, ਸ਼ਹਿਰ ਪਿੰਡ, ਪਿੰਡ ਦੀ ਤਾਂ ਲੋੜ ਨਹੀਂ, ਸ਼ਹਿਰ ਲਿਖ ਕੇ ਭੇਜ ਦਿਓ, ਆਪਾਂ ਤੁਹਾਡਾ ਨੰਬਰ ਸੇਵ ਕਰ ਲਾਂਗੇ। ਨੰਬਰ ਕਾਫੀ ਨਿਕਲ ਗਏ ਫੋਨ ਚੋਂ, ਕਾਫੀ ਬੰਦਿਆਂ ਦੇ ਫੋਨ ਆਉਂਦੇ ਹੁੰਦੇ ਸੀ, ਆਪਣੇ ਕੋਲ ਨੰਬਰ ਸੇਵ ਸੀਗੇ। ਹੁਣ ਉਹ ਮੈਨੂੰ ਲੱਗਦਾ ਵੀ ਫੋਨ ਉਹੀ ਆਈ ਕਲਾਊਡ ਵਾਲਾ ਚੱਕਰ ਪਿਆ ਹੋਣਾ, ਆਈ ਕਲਾਊਡ 'ਚ ਰਹਿ ਗਏ ਨੰਬਰ ਸਾਰੇ। ਉਹ ਇਹ ਫੋਨ 'ਚ ਈਮੇਲ ਭਰੀ, ਜੀਮੇਲ ਭਰੀ ਆ, ਇਹ 'ਚ ਨੰਬਰ ਆਏ ਨਹੀਂ। ਹੁਣ ਲਵਾਂਗੇ ਹਜੇ ਅਟਕ ਕੇ। ਹੁਣ ਤਾਜ਼ਾ ਤਾਜ਼ਾ ਤੀਹ ਹਜ਼ਾਰ ਲਾਇਆ, ਪੈਂਤੀ ਪੈਂਤੀ ਹਜ਼ਾਰ ਦਾ ਬਈ ਫੋਨ ਲਿਆ ਆਪਾਂ ਨੇ। ਵੀਡੀਓ ਦੀ ਕੁਆਲਿਟੀ ਤਾਂ ਘੱਟ ਰਹੂਗੀ ਰਹੂਗੀ, ਆਈਫੋਨ ਆਈਫੋਨ ਹੈ, ਸੈਮਸੰਗ ਸੈਮਸੰਗ ਹੈ, ਪਰ ਫਿਰ ਵੀ ਆਪਾਂ ਕੋਸ਼ਿਸ਼ ਕਰੀ ਆ ਵੀ ਵਧੀਆ ਕੁਆਲਿਟੀ ਵਾਲਾ ਵੀਡੀਓ ਵਾਲਾ ਫੋਨ ਲਈਏ। ਤੇ ਬਾਕੀ ਅੱਜ ਕਰਦੇ ਆਂ ਸਟਾਰਟ, ਦਿਖਾਉਣੇ ਆ। ਦਿਖਾਉਣਾ ਤਾਂ ਕੀ ਹੈ, ਚੈੱਕ ਪਾਸ ਹੀ ਆ, ਵੱਢ ਕੇ ਆਏ ਆ ਹਰ ਹਰ ਉਰੇ ਆ ਕੇ ਹਰ ਵੱਢ ਹਰ ਹਰ ਵੱਢਣੀ ਆ। ਛੋਲਿਆਂ 'ਚ ਇਹ ਕਹਿੰਦੇ ਇੱਕ ਦੋ ਚੇਂਜ ਕਰਨੇ ਪੈਣੇ ਆਪਾਂ ਨੂੰ, ਉਹ ਮੈਂ ਤੁਹਾਨੂੰ ਦੱਸਦਾ। ਦਾ ਬੈੱਡ ਜਿਵੇਂ ਆ ਬੈੱਡ ਆ, ਬੈੱਡ ਦੇ ਹੇਠ ਬਣੀ ਆ ਜਾਲੀ, ਕੱਢ ਕੇ ਦੋ ਡੇਢ ਫੁੱਟ ਦਾ ਪੀਸ, ਉਹਦੇ ਪਰੋਂ ਪੂਰੀ ਜਾਲੀ ਲਾਉਣੀ ਪੈਣੀ ਆ। ਸਫਾਈ ਵਾਸਤੇ ਮਿੱਟੀ ਨਹੀਂ ਆਊਗੀ। ਤੇ ਆ ਦੋ ਹੀ ਢੱਕਣਾਂ ਨੂੰ ਢੱਕਣਾ ਇਹ ਖੋਲ ਦੇਣਾ ਪਲੇਟ ਵਾਲੇ ਤੇ ਜਾਲੀ ਲਾਵਾਂਗੇ। ਆਪਾਂ ਨੇ ਹੁਣ ਛੋਲੇ ਵੱਢੇ ਸੀਗੇ ਐਮਪੀ 'ਚ, ਉੱਥੇ ਤਾਂ ਲੋੜ ਪਈ ਨਹੀਂ, ਉਰੇ ਕਹਿੰਦੇ ਵੀ ਲਾਉਣੇ ਪੈਣੇ ਆ। ਹੁਣ ਕੋਈ ਮਸ਼ੀਨ ਆਊਗੀ, ਉਹਦਾ ਦੇਖਾਂਗੇ ਵੀ ਕਿਵੇਂ ਲੱਗਿਆ ਵਾ ਸਿਸਟਮ, ਫਿਰ ਉੱਕਣ ਲਵਾਵਾਂਗੇ। ਮਿਸਤਰੀ ਕੋਲ ਲੈ ਕੇ ਜਾਵਾਂਗੇ। ਹੁਣ ਨਹੀਂ ਵਿਹਲੇ ਸੀਗੇ, ਹੁਣ ਪਤਾ ਨਹੀਂ ਵੀ ਜੁਗਾੜ ਕਿਵੇਂ ਲੱਗੂਗਾ। ਤੇ ਇਹ ਇੱਕ ਦੋ ਚੇਂਜ ਕਰਨੇ ਪੈਣੇ ਬਸ। ਉਹ ਕਹਿੰਦੇ ਵੀ ਜਾਲੀ ਜ਼ਰੂਰੀ ਆ, ਵੀ ਮਿੱਟੀ ਨਹੀਂ ਚਾਹੀਦੀ। ਐਮਪੀ 'ਚ ਕਹਿੰਦੇ ਵੀ ਕੋਈ ਚੱਕਰ ਨਹੀਂ ਵੀ ਮਿੱਟੀ ਆਉਣ ਦਿਓ। ਜਦੋਂ ਆਪਾਂ ਵੱਢੀ ਸੀਗੇ ਪਿਛਲੇ ਸਾਲ, ਜਦੋਂ ਮਸ਼ੀਨ ਆਪਾਂ ਲੈ ਕੇ ਆਏ ਆ, ਉਹ ਚਨੇ ਵੱਢੇ ਸੀਗੇ, ਸਾਰਿਆਂ ਨੂੰ ਪਤਾ ਹੀ ਆ ਮੇਰਾ ਵੀਰ, ਜਿਹੜੇ ਪੁਰਾਣੇ ਜੁੜੇ ਵੇ। ਨਵਿਆਂ ਨੂੰ ਐਤਕੀ ਦਿਖਾ ਦਾਂਗੇ। ਬਾਕੀ ਮੈਂ ਦਿਖਾਉਣਾ ਤੁਹਾਨੂੰ ਉੱਪਰ ਚੜ੍ਹ ਕੇ ਵੀ ਕੈਬਨ ਤੇ ਜਾ ਕੇ ਦਿਖਾਉਣਾ ਵੀ ਉੱਥੇ ਫੋਨ ਚਾਰਜ ਲਾਇਆ ਵਾ ਤਾਂ ਪਤਾ ਨਹੀਂ ਕਿੱਧਰ ਨੂੰ ਗਿਰਿਆ ਕਿੱਧਰ ਨੂੰ ਨਹੀਂ। ਤੇ ਫੋਨ ਦੀ ਹਾਲਤ ਵੀ ਦਿਖਾਉਣਾ ਤੁਹਾਨੂੰ। ਲਓ ਜੀ, ਇੱਥੇ ਰੱਖਿਆ ਵਾ ਸੀਗਾ ਫੋਨ ਆਪਾਂ ਨੇ, ਚਾਰਜਰ ਲਾਇਆ ਵਾ, ਡੱਬਾ ਤਾਂ ਫਿਰ ਬਾਅਦ ਚ ਲਾਇਆ ਹੁਣ ਜਦ ਤੱਕ ਹੋ ਗਿਆ ਸਾਰਾ ਕੰਮ। ਤਾਂ ਹੁਣ ਲਾਣੇਦਾਰ ਤੋਂ ਗਾਲਾਂ ਗੂਲਾਂ ਖਾ ਕੇ ਅੱਗੇ ਵੀ ਉਰੀ ਪਿਆ ਹੁੰਦਾ। ਮੈਨੂੰ ਤਾਂ ਲੱਗਦਾ ਵੀ ਉਰੇ ਤੋਂ ਫੋਨ ਗਿਰ ਕੇ ਉੱਥੇ ਗਿਆ ਹੋਊਗਾ। ਆਹ ਉਰੇ ਇਹਦੇ ਫਿਰ ਫੀਡਰ 'ਚ ਜਾਂ ਹੇਠਾਂ ਹੂਠਾਂ ਉੱਪਰ ਕਰਿਆ, ਉੱਥੇ ਜਗ੍ਹਾ ਹੈ ਤੇ ਵਿੱਚ ਨੂੰ ਲਾ ਕਟਰ 'ਚ ਤਾਂ ਜਾਣਾ, ਬਾਕੀ ਪਤਾ ਨਹੀਂ ਰੱਬ ਜਾਣੇ ਕੀ ਹੋਇਆ। ਆਹ ਫੋਨ ਆ ਇਕੱਠਾ ਕਰਕੇ ਰੱਖਿਆ ਵਾ ਥੈਲੇ 'ਚ ਪਾ ਕੇ, ਲਿਫਾਫੇ 'ਚ, ਕੁਛ ਨਹੀਂ ਬਚਿਆ ਬਾਈ ਇਹਦਾ। ਸਿਮ ਨਹੀਂ ਮਿਲਿਆ, ਨਾ ਕੈਮਰੇ ਮਿਲਿਆ, ਕਵਰ ਪਾਇਆ ਵਾ ਤੇ ਉਹ ਵੀ ਨਹੀਂ ਮਿਲਿਆ, ਪਤਾ ਨਹੀਂ ਲੱਭਿਆ ਬਹੁਤ ਆ। ਬਾਕੀ ਹੁਣ ਕਰਕੇ ਤੇਲ ਪਾਣੀ ਚੈੱਕ। ਅਜੇ ਓਸ ਪਈ ਵੀ ਆ ਬਹੁਤ ਉਰੇ, ਓਸ ਜ਼ਿਆਦਾ ਪੈਂਦੀ ਹੈ, ਜੀਰੀ ਵਾਲਾ ਏਰੀਆ ਸਾਰਾ, ਸਾਹਮਣੇ ਜੀਰੀ ਲੱਗੀ ਹੈ ਜ਼ਿਆਦਾ ਉਰੇ। ਕਰਦੇ ਆ ਕੰਮ ਸਟਾਰਟ। ਲੋ ਬਾਬਿਓ, ਮਸ਼ੀਨ ਅੱਜ ਕਰਨੀ ਚੈੱਕ। ਇਹ ਪੌਣੇ ਦੋ ਕਿੱਲੇ ਵੱਢੇ ਆ, ਮਸ਼ੀਨ ਆਪਣੀ ਹੋ ਗਈ ਓਕੇ ਪਾਸ। ਧੂੜਾਂ ਪੱਟ ਦਿਆਂਗੇ। ਮਾੜੀ ਮੋਟੀ ਕੋਈ ਸੈਟਿੰਗ ਕੋਈ ਸੈਟਿੰਗ ਕਰਨ ਦੀ ਲੋੜ ਨਹੀਂ ਪਈ, ਜਿਵੇਂ ਹੈਗੀ ਤੇ ਉੱਥੇ ਤੇ ਲਿਆ ਕੇ ਉਰੇ ਚਲਾਤੀ, ਓਕੇ ਆ ਦੇ, ਠੀਕ ਆ। ਤੇ ਬਾਕੀ ਆ ਪੌਣਾ ਪੌਣੇ ਦੋ ਕਿੱਲੇ ਵੱਢੇ ਆ, ਡੇਢ ਆ ਪਤਾ ਨਹੀਂ ਪੌਣੇ ਦੋ ਮਿਣਾ ਮਿਣਨਾ ਹਜੇ। ਤੇ ਇੱਕ ਗੱਲ ਹੋਰ ਬਾਈ, ਉਰੇ ਪੱਟਾਂ ਪੁੱਟਾਂ ਨਹੀਂ ਹੈਗੀਆਂ, ਬਸ ਆਹ ਚੀਜ਼ ਆ ਉਰੇ।
ਆਪਾਂ ਨੂੰ ਹਰ ਹਰ 'ਚ ਵੀ ਆਹੀ ਕੁਝ ਮਿਲਣਾ ਤੇ ਚਨਿਆਂ 'ਚ ਵੀ ਆਹੀ ਕੁਝ ਮਿਲਣਾ, ਵੱਟ ਨਹੀਂ ਹੈਗੀ। ਬਸ ਆਹ ਖੁੱਡ ਨਾ ਖਵਾ ਬਹੁਤ ਔਖਾ, ਪਹਿਲਾ ਗੇੜਾ ਲਾਉਣਾ ਬਾਹਲਾ ਔਖਾ ਯਾਰ। ਚਲੋ ਕਿਰਪਾ ਮਾਲਕ ਦੀ, ਓਕੇ ਆ ਸਾਰਾ ਕੁਝ, ਕੁਛ ਕਰਨ ਦੀ ਲੋੜ ਨਹੀਂ। ਦੋ ਕੁ ਬਲੇਡ ਢਿੱਲੇ ਆ, ਉਹ ਚੱਲ ਗਏ ਸੀਗੇ, ਕਿਉਂਕਿ ਦੋ ਖੁੱਟ ਦੋ ਖੁੱਟ ਲੈ ਕੇ ਜਾਂਦੀ ਆ ਮਸ਼ੀਨ ਬਸ। ਆਹ ਤਿੰਨ ਲੈ ਕੇ ਆਉਂਦੇ ਆ, ਆਹ ਨੇੜੇ ਨੇੜੇ ਸੀਗੇ, ਬਾਕੀ ਬਾਅਦ ਦੋ ਦੋ ਸਿਆੜ ਮਸ਼ੀਨ ਲੈ ਕੇ ਆਉਂਦੀ ਆ। ਵੱਢਣੀ ਹੇਠਾਂ ਦੇ ਹੇਠਾਂ ਦੇ ਪੈਂਦੀ ਆ। ਉਹ ਅਜੇ ਵੀ ਮਾੜੇ ਮੋਟੇ ਡਾਲ ਰਹਿ ਗਏ, ਕਹਿੰਦੇ ਵੀ ਹੇਠਾਂ ਤੇ ਹੋਰ। ਚੱਲ ਮਸ਼ੀਨ ਆਪਣੀ ਦੇ ਕੇ ਸਾਰੇ ਓਕੇ ਪਾਸ, ਓਕੇ ਰਿਪੋਰਟਾਂ, ਸਾਰਾ ਕੁਝ ਮਾਲਕ ਦੀ ਕਿਰਪਾ। ਹੁਣ ਕੱਲ੍ਹ ਤੇ ਚਲਾਵਾਂਗੇ ਮਸ਼ੀਨ, ਕੱਲ੍ਹ ਨੂੰ ਜਦੋਂ ਵੀ ਵਢਵਾਉਣਗੇ ਚਲਾ ਦਿਆਂਗੇ। ਦਾਣੇ ਤੁਹਾਨੂੰ ਉੱਥੇ ਜਾ ਕੇ ਜਿੱਥੇ ਮਸ਼ੀਨ ਖੜਦੀ ਆ ਉੱਥੇ ਦਿਖਾਵਾਂਗੇ। ਲਓ ਜੀ, ਕਰੋ ਚੈੱਕ, ਓਕੇ ਪਾਸ, ਓਕੇ ਰਿਪੋਰਟਾਂ ਐਨ। ਹੁਣ ਚੱਲੂਗੀ ਰਾਣੀ ਉਰੇ ਕੱਲੀਓ। ਰਹਿ ਗਏ ਭਾਈ ਅਸੀਂ ਦੋਏ, ਮੈਂ ਤੇ ਲਾਣੇਦਾਰ। ਡਰਾਈਵਰ ਸਾਡਾ ਚਲੇ ਗਿਆ, ਉਹ ਆਊਗਾ ਛੋਲਿਆਂ 'ਚ।